ਮੰਦੇ ਆ ਵੀ ਜੱਗੂ ਤੋਂ ਗਲਤੀ ਹੋ ਗਈ ਹੈ ਇਹਨੇ ਮੇਰੇ ਵੀਰੋ ਮਹਿਸੂਸ ਵੀ ਕੀਤਾ ਹੈ ਵੀ ਮੇਰੇ ਤੋਂ ਗਲਤੀ ਹੋ ਗਈ ਹੈ ਔਰ ਜੱਗੂ ਕਹਿੰਦਾ ਵੀ ਬਹੁਤ ਸਾਰੇ ਲੋਕ ਨੇ ਜਿਹੜੇ ਕਮੈਂਟ ਕਰ ਰਹੇ ਹੈ ਔਰ ਜਿਹੜੇ ਮੇਰੇ ਆਪਣੇ ਚਾਹਣ ਵਾਲੇ ਵੀ ਸਾਰੇ ਭਰਾਵਾਂ ਨੇ ਇਸ ਗੱਲ ਦਾ ਮੇਰੇ ਨਾਲ ਗਿਲਾ ਕੀਤਾ ਵੀ ਯਾਰ ਇਹ ਤੇਰੇ ਆਸਤੇ ਮਾੜੀ ਗੱਲ ਆ ਲੈ ਵੀ ਜੱਗੂਆ ਦੁਨੀਆ ਪਿਆਰ ਕਰਦੀ ਆ ਨੌਜੋਨਾ ਦੁਨੀਆ ਸਤਕਾਰ ਕਰਦੀ ਆ ਗੋਗੋ ਤੂੰ ਵੀ ਆ ਜਾ ਇੱਧਰਲੇ ਪਾਸੇ ਖੇਡ ਮੈਦਾਨ ਦੇ ਵਿੱਚ ਮੇਰੇ ਵਾਲੇ ਪਾਸੇ ਚੱਲ ਕੇ ਕਿਉਂਕਿ ਉਹ ਜਿਹੜੀ ਮੇਰੇ ਵੀਰੋ ਜਦੋਂ ਉਹ ਡਿਸਪਿਊਟ ਹੋਇਆ ਸੀਗਾ ਰਾਏ ਭਰਾਣੇ ਵਾਲਾ ਗੋਗੋ ਸੀਗਾ ਔਰ ਹਾਕਮ ਵਾਲੀਆ ਜੱਗੂ ਸੀਗਾ ਤੇ ਸਾਡਾ ਇਹ ਫਰਜ ਬਣਦਾ ਹੈ ਵੀ ਮੇਰੇ ਵੀਰੋ ਇਹ ਜਿਹੜੇ ਵਿਵਾਦ ਹੁੰਦੇ ਆ ਉਹ ਇਹਨਾਂ ਖੇਡ ਮੈਦਾਨਾਂ ਦੇ ਵਿੱਚ ਹੀ ਮੇਰੇ ਵੀਰੋ ਆਪਾਂ ਨਿਵੇੜਦਿਆਂ ਕਰੀਏ ਲੈ ਵੀ ਜੱਗੂਆ ਤੂੰ ਸਾਡਾ ਵੀਰ ਹੈ ਤੇ ਆ ਵੀ ਆਪਣਾ ਭਰਾ ਹੈ ਲੈ ਵੀ ਗੁਲਜਾਰ ਸਿੰਘ ਪਾ ਦੇ ਇਹਨਾਂ ਦੀਆਂ ਜੱਫੀਆਂ ਔਰ ਇੱਕ ਵਾਰੀ ਜ਼ੋਰ ਔਰ ਜੱਗੂ ਨੇ ਆਖਿਆ ਵੀ ਗੋਗੋ ਸੌਰੀ ਮੇਰੇ ਵੀਰ ਲੈ ਵੀ ਜੱਗੂ ਤੂੰ ਸਤਕਾਰਤ ਖਿਡਾਰੀਆਂ ਸਾਡੀ ਖੇਡ ਕਬੱਡੀ ਦਾ ਔਰ ਥੋੜਾ ਪੇਸ਼ੀਅੰਸ ਦੇ ਨਾਲ ਨੌਜਾਨਾ ਔਰ ਥੋੜਾ ਜਿਵੇਂ ਕਹਿੰਦੇ ਹੁੰਦੇ ਨੇ ਵੀ ਮਿੱਠਤ ਨੀਵੀ ਨਾਨਕਾ ਗੁਣ ਜਗਾਈਆਂ ਤਤ ਔਰ ਆਪਾਂ ਨੌਜਾਨਾ